ਇਹਨਾਂ ਬੈਠਣ ਨੂੰ ਆ ਭੈਣ ਤੋਂ ਹੋਆ ਕੋਈ।
ਛੱਲੀਆਂ ਦਾ ਨਜ਼ਾਰਾ ਲਿਆ ਜਾ ਰਿਹਾ ਚੋਬਰਾਂ ਵੱਲੋਂ। ਆਹ ਲੈ।
ਉਹ ਆਇਆ ਗੱਲ ਆ, ਉਹ ਸਾਡਾ ਡੱਕਾ ਆ ਕਰੀ ਆ।
ਆ ਗਰਮ ਹੋ ਗਿਆ।
ਉਹ ਥੋੜੀ ਆਊਗਾ ਮਾਰਦਾ।
ਉਹ ਆ ਗਰਮ ਆ ਭੈਣ ਚੋਦ।
ਲੈ ਹੱਥ ਲਾ ਹੋ ਗਿਆ।
ਆ ਗਿਆ ਤਾਂ ਇੰਟਰਨੈਟ ਵਾਲਾ।
ਮੈਂ ਕਿਹਾ ਹੁਣੇ ਚਾੜ੍ਹ ਦੇਣਾ ਕੰਮ, ਗੱਲੇ ਦੀ ਕੋਈ ਨਹੀਂ ਹੈਗੀ।
ਆਹ ਗਰਮ ਹੋ ਗਿਆ ਸਾਲਾ ਲੋਹਾ ਜਿਹਾ।
ਡੱਕੇ ਕਰ ਲੋ। ਬਹੁਤ ਆ ਨੰਬਰ ਤੇਰਾ। ਡੱਕੇ ਕਰੋ ਯਾਰ।
ਲੱਗਦਾ ਹਵਾ ਜੀ ਵੱਧ ਪੈ ਰਹੀ ਆ।
ਲੈ ਸਾਰੀ ਆ ਵੀ ਯਾਰ।
ਲਓ, ਲਓ, ਲਓ। Thank you.
ਲੂਣ ਲਾ ਲਾ।
ਲਓ ਵੀ ਲਾ ਲੈਂਦੇ ਆ।
ਡੱਕੇ ਧਰੋ। ਸਿੰਦਰਾ, ਡੱਕੇ ਧਰ ਓਏ। ਤੇ ਤਾਰੀ ਇੱਧਰ ਹੋ ਤੂੰ।
ਆ ਫੜ, ਆ ਫੜ ਤੂੰ।
ਆ ਮਿੱਠੂ ਨੂੰ ਫੜਾ ਦੇ, ਮਿੱਠੂ ਫੜੀ ਆ। ਆ ਚੰਦ ਕੌਰ ਬੈਠੀ ਆ, ਉਹ ਉੱਪਰ ਸਿੰਮੀ ਆ, ਆ ਧੰਨ ਕੌਰ ਆ। ਤੇ ਦੇਖ ਲੈ ਪਿੰਡਾਂ ਦਾ ਨਜ਼ਾਰਾ ਕਾਲੇ, ਇਹੋ ਜਿਹਾ ਕੋਈ ਲਿਖ ਕੇ ਪਾਈ।
ਮੈਂ ਕਿਹਾ ਚਿੰਤਾ ਹੀ ਨਾ ਕਰ।
ਗਲਤੀ ਹੋ ਗਿਆ, ਮੈਂ ਖੁੱਲੇ ਪਣਾਲ ਜੇ ਜਨੂਨ ਆ ਵੀ ਕੋਈ ਘੁੱਟਵੇਂ ਤੋਂ ਕਰ ਲਿਆ ਇਹਨਾਂ ਨੇ ਅੱਗ ਦਾ ਕੰਮ।
ਨਹੀਂ, ਠੀਕ ਆ।
ਭਾਈ ਵੀ ਨਹਿਰ ਤੇ ਚਲੋ। ਆ ਨਿੰਬੂ ਨੂੰਬੂ ਤਾਂ ਖਾ, ਨਿੰਬੂ ਨੂਣ ਤਾਂ।
ਲਾਉਣਾ, ਲਾਉਣਾ, ਲਾਉਣਾ। ਮੇਰੇ ਕੋਲ ਇੱਕ ਹੱਥ 'ਚ ਕੈਮਰਾ ਫੜਿਆ ਹੋਇਆ ਨਾ।
ਇਹ ਚ ਦਿਖਾ ਮਹਾਂ ਵੀਡੀਓ ਚ ਨਿੰਬੂ।
ਮੈਂ ਕਿਹਾ ਲਾ ਦੇ, ਨਿੰਬੂ ਵੀ ਪਏ ਨੇ, ਆ ਦੇਖ ਨਿੰਬੂ ਨਮਕ।
ਆ ਬੋਲ ਬੂਲ ਜੇ ਕੱਟ ਦੀ ਸਾਡੇ ਸਾਰੇ।
ਨਾ ਲਾ, ਇਹਦੇ ਵਿੱਚ ਪਾਉਣੇ ਨੇ ਸਮਾਂ ਤੇ ਬੋਲ ਤਾਂ, ਤਾਂ ਹੀ ਤਾਂ ਚੱਲਣੀ ਆ ਗੱਲ, ਵਧਣੀ ਆ ਅੱਗੇ।
ਇਹ ਗਾਣਾ ਲਾ ਦੇ ਉਹ।
ਕਿਹੜਾ?
ਇਹ ਕਿਸ਼ਤੀ ਵਾਲਾ ਐਂ ਕਰਦੇ।
ਕਿਹੜਾ ਗਾਣਾ? ਕਿਸ਼ਤੀ ਵਾਲਾ?
ਹਾਂ।
ਮਾਣਕ ਵਾਲਾ, ਮਾਣਕ ਵਾਲਾ।
ਸੁੱਤੀ ਪਈ ਮੈਂ ਦੁਪੱਟੜਾ ਤਾਣ ਕੇ, ਉਹ ਲਾ ਗਈ ਤੇ ਕਿਤੇ।
ਕਰ ਦੂੰ ਤਾਂ। ਉਹ ਮੱਚ ਗਈ ਛੱਲੀ।
ਕਿਹੜੀ ਮੱਚ ਗਈ?
ਆਇਆ ਬਾਪਾ ਇੱਕ ਮਾੜਾ ਭੁੱਡੀ ਹੋ ਰਿਹਾ।
ਹਾਂ, ਠੀਕ ਆ। ਅਰੇ ਥੋੜੀ ਕਚਿਆਈ ਹੈ ਇਹਨਾਂ ਚ। ਅਰੇ ਹਾਂ, ਚੱਕ ਦੀ ਛੱਲੀ, ਆਹ ਚੱਕੋ ਛੱਲੀ ਜਲਦੀ।
ਹੁਣ ਦੇਖ ਲਓ।
ਹੁਣ ਕਾਲੇ ਅੱਗ ਕਰ ਮੜੀ ਆ, ਡੱਕੇ ਲਾ ਓਏ।
ਓਏ ਛੋਟੂ।
ਕਾਲੇ ਉਹ ਤੂੰ ਖਾ ਚੱਕ ਕੇ ਆ, ਮੈਂ ਕਹਿੰਦਾ ਇਹ ਆਪਾਂ ਫੇਰ ਧਰਦੇ ਆਂ।
ਕਿਹੜੀ ਥਾਂ ਵਾ?
ਉਹਦੇ ਪਈ।
ਉਹ ਲੈ ਗਿਆ ਬਾਬਾ।
ਹਲੇ ਤੋਂ ਆਪਾਂ ਅੱਧੀ ਕਰ ਲੈਣਾ, ਹੋਰ ਕੀ ਹੁੰਦਾ।
ਉਹਨੇ ਕਿੰਨੀ ਵਧੀਆ ਉਮਰ ਆ।
ਇਹ ਛੱਲੀਆਂ ਤੋੜ ਕੇ ਕਿੱਥੋਂ ਲਿਆਂਦੀਆਂ ਨੇ?
ਅੱਗ ਮੱਚ ਲੈਂਦੇ।
ਅੱਧੀ ਅੱਧੀ।
ਅਦੀ ਪੇ ਬਣਾਈ ਮਾੜਾ ਨਿੰਬੂ ਲਾ ਕੇ ਨੂਣ ਜਿਹਾ।
ਆਹ ਸਾਲਾ ਗਰਮ
ਆ ਕੇ ਲਾ ਲੈ, ਇੱਥੇ ਨਹੀਂ ਹੋਣਾ ਹੈਗਾ। ਚੱਜ ਦਾ ਡੱਕਾ ਕਰ ਲਓ ਕੋਈ ਆ ਦੋ ਲੱਭਾ ਬੈਠੋ ਦੋ ਡੰਡੇ ਯਾਰ।
ਸਾਰੀ ਆਪਾਂ ਨਿੰਬੂ ਲਾ ਕੇ ਲੈ ਕੇ।
ਆ ਕੀ ਤੇ ਲਾ ਓਏ।
ਉਹ ਫੜਾ ਦੇ ਨਿੰਬੂ ਲਿਬੜਾ ਆਪਣੇ।
ਆ ਨਾ ਲਾ ਲਿਓ ਮਿੱਟੀ ਵਾਲਾ।
ਮਿੱਟੀ ਨਾਲ ਛੱਡਦੇ ਪਰੇ, ਹੁਣ ਵਿੱਚ ਜ਼ਰੂਰ ਰੱਖਣਾ ਤੇ।
ਇਹ ਪਿੰਡ ਜਰਗੜੀ ਦੀ ਸੰਗਤ ਆ। ਸਬਜ਼ੀਆਂ ਵੀ ਆ ਗਈ। ਚੱਲ ਬਈ।
ਚਲ ਬਸ ਹੁਣ ਖਾ ਲੈਣਗੇ।
ਕੰਦੇ ਦੀ ਪਾਉਣੀ ਆ।